ਅਦਿਤੀ ਫਸਤੀ ਜੀ ਜੀ ਫਸਤੀ ਜੀ ਜੀ ਨਕੀ ਕਹਿਣਾ ਚਾਹੋਗੇ ਆਪਣੇ ਪ੍ਰਿੰਸੀਪਲ ਨੂੰ ਕਿ ਉਹ ਕੇ ਨਾਮ ਰਚਨ ਕੀਤਾ ਔਰ ਮਾਫੀ ਵੀ ਕਿ ਕਹਿਣਾ ਚਾਹੋਗੇ ਪਹਿਲਾਂ ਤਾਂ ਸਾਰਿਆਂ ਨੂੰ ਥੈਂਕ ਯੂ ਬਹੁਤ ਬੜਾ ਉਹਨਾਂ ਦੇ ਕਾਰਨ ਹੀ ਅੱਜ ਮੈਂ ਇੱਥੇ ਹੈਗੀ ਹਾਂ ਬਹੁਤ ਜਿਆਦਾ ਬਹੁਤ ਜਿਆਦਾ ਬੱਚੇ ਵਿੱਚ ਹੀ ਹੋ ਜਾ ਕਿ ਬੰਨਾ ਬੰਨਾ ਡਾਕਟਰ ਬੰਨਾ ਡਾਕਟਰ ਬੰਨਾ ਕਿੰਨੀ ਕੁ ਮਿਹਨਤ ਲੱਗਦੀ ਸੀ ਕਿੰਨਾ ਟਾਈਮ ਪੜ੍ਹਦੇ ਸੀ ਟਾਈਮ ਕੋ ਨਾ ਸਮਾਂ ਦਿੰਦੇ ਸੀ ਇੱਕ ਵਜਾਂ ਦਾ ਸੀ ਆ ਪੂਰੀ ਰਾਤ ਕਦੇ ਕਦੇ ਲਾਂਦੇ ਸੀ ਸਿਲੇਬਸ ਦੇ ਅਕੋਰਡੈਂਸ ਜੀਦਾ ਮਹੌਲਾ ਜੀ ਬਹੁਤ ਖੁਸ਼ੀ ਹੋ ਰਹੀ ਹੈ ਵੀ ਕਿ ਸਾਡੇ ਬੱਚੇ ਇਹਨਾਂ ਨੇ ਪ੍ਰਾਣੀ ਪ੍ਰਿਤ ਸਕੂਲ ਦੀ ਜਿਹੜੀ ਹੈਗੀ ਉਹਨੂੰ ਮੇਨਟੇਨ ਰੱਖਿਆ ਕਿਉਂਕਿ ਪੰਜਾਬ ਚੋਂ ਫਰਸਟ ਤੇ ਪੰਜਾਬ ਚੋਂ ਸੈਕਿੰਡ ਦੋਨੋਂ ਬੱਚੇ ਤੇ ਇੱਦਾਂ ਸਿੰਘ ਸੰਤ ਸਕੂਲ ਦੇ ਨੇ ਇਹਦੇ ਨਾਲ ਬੱਚਿਆਂ ਦੀ ਮਿਹਨਤ ਵਿਦਿਆਰਥੀਆਂ ਆਪਣੇ ਪੇਰੈਂਟਸ ਦੀ ਮਿਹਨਤ ਤੇ ਟੀਚਰਸ ਦੀ ਮਿਹਨਤ ਹੋਣੀ ਆ ਗਈ ਆ ਉਹ ਹੋਰ ਪੜਨ ਲੱਗੇ ਬੱਚਿਆਂ ਦਾ ਕੀ ਨਾਮ ਹੈ ਪਲੀ ਕਲਾਸ ਤੋਂ ਆ ਕਿ ਪੀਸਨ ਪੀਸਨ ਉਹਦੀ ਕਿ ਅੱਦੇਤੀ ਲੜਕੀ ਹੈ ਜਿਹਦਾ ਜਿਹੜੀ ਪੰਜਾਬ ਚੋਂ ਫਰਸਟ ਪੋਜੀਸ਼ਨ ਆ 650 ਤੋਂ 669 ਨੰਬਰ ਲੈ ਕੇ ਤੇ ਦੂਸਰੇ ਕਰਤੇ ਜਿਹੜਾ ਬੱਚਾ ਰਿਹਾ ਅਲੀਸ਼ਾ ਜਿਹਨੇ 645 ਨੰਬਰ 650 ਦੇ ਵਿੱਚੋਂ ਵਾਖਲੇ ਨੇ ਤੇ ਗੱਲ ਕਰੀਏ ਬੱਚੇ ਕਾਫੀ ਅਗੇ ਟੋਪਰ ਆਦੇ ਇਸ ਸਕੂਲ ਦੇ ਹਾਂਜੀ ਕਿੰਨਾ ਮਾਣ ਮਹਿਸੂਸ ਹੋ ਰਿਹਾ ਬਹੁਤ ਜ਼ਿਆਦਾ ਮਾਣ ਮਹਿਸੂਸ ਹੋ ਰਿਹਾ ਕਿਉਂਕਿ ਕਿਸੇ ਵੀ ਫਿਰ ਕਿਸੇ ਬੁਲੰਦੀ ਤੇ ਪਹੁੰਚਣਾ ਸੌਖਾ ਕੰਮ ਹੁੰਦਾ ਤੇ ਉਸ ਬੁਲੰਦੀ ਨੂੰ ਮੇਨਟੇਨ ਰੱਖਣਾ ਬਹੁਤ ਸਖਤ ਕੰਮ ਹੁੰਦਾ ਨਾ ਇਹ ਅਸੀਂ ਰੱਖ ਪਾਏ ਆ ਇਸ ਕਰਕੇ ਪਰਮਾਤਮਾ ਦਾ ਮੈਂ ਬਹੁਤ ਸ਼ੁਕਰੀਆ ਕਰਦਾ ਜੋ ਹੈ